Punjab ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ, ਐਸਐਸਐਫ।
ਸੜਕ ਸੁਰੱਖਿਆ ਫੋਰਸ ਲੋਕਾਂ ਦੀਆਂ ਜਾਨਾਂ ਬਚਾਉਣ 'ਚ ਮਸੀਹੇ ਵਾਂਗ ਅਹਿਮ ਭੂਮਿਕਾ ਨਿਭਾ ਰਹੀ ਹੈ। ਇਸ ਦੀ ਬਦੌਲਤ ਸੂਬੇ ਵਿੱਚ ਸੜਕ ਹਾਦਸਿਆਂ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ 'ਚ ਛਿਆਲੀ ਪੁਆਇੰਟ ਸਤਵੰਜਾ ਪਰਸੈਂਟ ਕਮੀ ਆਈ ਹੈ। ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਸੜਕ ਸੁਰੱਖਿਆ ਫੋਰਸ ਦੀਆਂ ਟੀਮਾਂ ਅਤੀ ਆਧੁਨਿਕ ਗੱਡੀਆਂ ਦੇ ਨਾਲ ਲੈਸ ਹਨ, ਜੋ ਇਹਨਾਂ ਨੂੰ ਹਾਦਸਿਆਂ ਵਾਲੀਆਂ ਜਗ੍ਹਾ ਤੇ ਮਿੰਟਾਂ ਸਕਿੰਟਾਂ 'ਚ ਪਹੁੰਚ ਕੇ ਕੀਮਤੀ ਜਾਨਾਂ ਬਚਾਉਣ ਦੇ ਸਮਰੱਥ ਬਣਾਉਂਦੀਆਂ ਹਨ।
ਜਿਹੜੀ ਐਸਐਸਐਫ ਟੀਮ ਬਣਾਈ ਹੈ, ਇਹਦੇ ਨਾਲ ਆਪਾਂ ਜਾਨਾਂ ਵੀ ਬਚਾ ਰਹੇ ਹਾਂ ਤੇ ਐਕਸੀਡੈਂਟ ਵੀ ਬਚਾ ਰਹੇ ਹਾਂ, ਕਿਉਂਕਿ ਜਦ ਵੀ ਕੋਈ ਗੱਡੀ ਖਰਾਬ ਹੁੰਦੀ ਹੈ ਜਾਂ ਟਰੱਕ ਕੋਈ ਖਰਾਬ ਹੋ ਗਿਆ, ਉਹਨੂੰ ਅਸੀਂ ਜਲਦੀ ਤੋਂ ਜਲਦੀ ਸਾਈਡ ਤੇ ਕਰਾਈਦਾ ਹੈ ਤੇ ਜੇ ਕੋਈ ਐਕਸੀਡੈਂਟ ਹੁੰਦਾ, ਜਲਦੀ ਤੋਂ ਜਲਦੀ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਹਸਪਤਾਲ ਪਹੁੰਚਾਈਦਾ। ਜੇ ਸੱਟ ਘੱਟ ਹੋਵੇ ਤਾਂ ਸਾਡੇ ਕੋਲ ਫਸਟ ਏਡ ਕਿੱਟ ਵੀ ਹੈ, ਤਾਂ ਅਸੀਂ ਫਸਟ ਏਡ ਵੀ ਦੇ ਕੇ ਮਤਲਬ ਲੋਕਾਂ ਦੀ ਜਾਨ ਬਚਾ।
ਹੁਣ ਤੱਕ ਬੱਤੀ ਹਜ਼ਾਰ ਤਿੰਨ ਸੌ ਛਿਆਹਠ ਸੜਕ ਹਾਦਸਿਆਂ 'ਚ ਜ਼ਖਮੀ ਹੋਏ ਪੰਦਰਾਂ ਹਜ਼ਾਰ ਅੱਠ ਸੌ ਤੇਤੀ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਤੁਰੰਤ ਮੁੱਢਲੀ ਸਹਾਇਤਾ ਦਿੱਤੀ ਗਈ ਹੈ, ਜਦਕਿ ਉੱਨੀ ਹਜ਼ਾਰ ਅੱਠ ਸੌ ਪੰਜ ਜ਼ਖਮੀਆਂ ਨੂੰ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ ਹੈ।
ਤਾਂ Amritsar ਕਮਿਸ਼ਨਰੇਟ ਪੁਲਿਸ ਵੱਲੋਂ ਵੱਡੀ ਸੰਖਿਆ ਦੇ ਵਿੱਚ ਹਥਿਆਰ ਬਰਾਮਦ ਕੀਤੇ ਗਏ ਨੇ ਔਰ ਵੱਡੀ ਕਾਮਯਾਬੀ ਪੁਲਿਸ ਨੂੰ ਮਿਲੀ ਹੈ, ਕਿਉਂਕਿ ਪੰਜਾਬ ਤੋਂ ਬਾਹਰ ਜਿਹੜੇ ਅ, ਅਨਸਰ ਇਹ ਅ, ਕੁਝ ਫਰਾਰ ਹੋ ਗਏ ਸੀ, ਪਰ ਲਗਾਤਾਰ ਪੁਲਿਸ ਨੇ ਇਸ ਤੇ ਕੰਮ ਕੀਤਾ ਔਰ ਅ, ਕਿਉਂਕਿ ਇਹ ਵੱਡੀ ਹਥਿਆਰਾਂ ਦੀ ਰਿਕਵਰੀ ਹੋਈ ਹੈ, ਇਸ ਬਾਰੇ ਸੀਪੀ ਸਾਹਿਬ ਨਾਲ ਜਾਣਕਾਰੀ ਲੈਣੇ। ਸਰ, ਇਹ ਤੁਹਾਡੀ ਜਿਹੜੀ ਵੱਡੀ ਸਕਸੈਸ ਹੈ, ਤੁਹਾਡੀਆਂ ਟੀਮਾਂ ਲੱਗੀਆਂ ਸੀਗੀਆਂ, ਕਿਵੇਂ ਇਸ ਨੂੰ ਦੇਖਦੇ ਔਰ ਕਿਵੇਂ ਇਹਨਾਂ ਤੱਕ ਪਹੁੰਚੇ ਜੀ?
ਦੇਖੋ, ਜਿਹੜਾ ਆਰਗੇਨਾਈਜ਼ ਕ੍ਰਾਈਮ ਹੈ, ਉਹਦੇ ਬਾਰੇ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਉਹਦੇ ਤਹਿਤ ਹੀ ਅਸੀਂ ਕਮਿਸ਼ਨਰੇਟ ਪੁਲਿਸ Amritsar ਦੀ ਮੈਂ ਇਹਨੂੰ ਵੱਡੀ ਸਕਸੈਸ ਮੰਨਦਾ, ਸਪੈਸ਼ਲੀ ਸਾਡੇ ਸੀਆਈਏ ਟੀਮ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੇ ਸਾਰੇ ਸੁਪਰਵਾਈਜ਼ਰੀ ਆਫਸਰਸ। ਛੇ ਸਫਿਸਟੀਕੇਟਡ ਪਿਸਟਲ ਜਿਹੜੇ ਆ ਕ੍ਰਾਸ ਬਾਰਡਰ ਪੁਸ਼ ਕੀਤੇ ਗਏ ਡਰੋਨਸ ਰਾਹੀਂ, ਉਹ ਰਿਕਵਰ ਹੋਏ ਆ ਔਰ ਉਹਦੇ ਨਾਲ ਹਵਾਲਾ ਦਾ ਵੀ ਨੈਟਵਰਕ ਸਾਹਮਣੇ ਆਇਆ। ਪੰਜ ਲੱਖ ਪਝੱਤਰ ਹਜ਼ਾਰ ਰੁਪਏ ਉਹ ਤੋਂ ਰਿਕਵਰ ਹੋਏ ਆ। ਇੱਕ ਦੋਸ਼ੀ ਉਹ ਵੀ ਫੜਿਆ ਗਿਆ ਤੇ ਛੇ ਹੀ ਦੋਸ਼ੀ ਫੜੇ ਗਏ ਇਹਦੇ 'ਚ। ਸਭ ਤੋਂ ਪਹਿਲਾਂ ਪ੍ਰਗਟ ਸਿੰਘ, ਜੋ ਵਾ ਤਾਰਾ ਸਿੰਘ ਤਰਨਤਾਰਨ ਦਾ ਰਹਿਣ ਵਾਲਾ ਹੈ, ਉਹ ਤੋਂ ਦੋ ਪਿਸਟਲ ਰਿਕਵਰ ਹੋਏ ਔਰ ਬੜੀ ਡੀਪਲੀ ਔਰ ਪ੍ਰੋਫੈਸ਼ਨਲੀ ਉਹਦੀ ਇਨਵੈਸਟੀਗੇਸ਼ਨ ਕਰਦੇ ਹੋਏ ਅਜੇ ਵੀਰ ਨੂੰ ਫੜਿਆ ਗਿਆ, ਕਰਨਵੀਰ ਫੜਿਆ ਗਿਆ, ਸ਼੍ਰੀ ਰਾਮ ਫੜਿਆ ਗਿਆ ਔਰ ਉਸ ਤੋਂ ਬਾਅਦ ਮਹਿਕਪ੍ਰੀਤ ਏਲੀਅਸ ਰੋਹਿਤ ਇਸ ਕੇਸ ਦੇ ਵਿੱਚ ਸਾਹਮਣੇ ਆਇਆ, ਪਰ ਉਹਨੂੰ ਪਤਾ ਲੱਗ ਗਿਆ ਕਿਉਂਕਿ ਬਾਕੀ ਬੰਦੇ ਫੜੇ ਗਏ ਤਾਂ ਬਿਲਕੁਲ ਰੂਪੋਸ਼ ਹੋ ਗਿਆ, ਕੋਈ ਉਹਦਾ ਕਨੈਕਸ਼ਨ ਨਹੀਂ ਸੀ, ਕੋਈ ਕਮਿਊਨੀਕੇਸ਼ਨ ਛੱਡ ਗਿਆ ਸੀ। ਸੋ ਸਾਡੀ ਪੁਲਿਸ ਨੇ ਬਹੁਤ ਪ੍ਰੋਫੈਸ਼ਨਲ ਢੰਗ ਨਾਲ ਔਰ ਬੜੇ ਟੈਕਨੀਕਲ ਤਰੀਕੇ ਨਾਲ ਔਰ ਹਿਊਮਨ ਇੰਟ ਨੂੰ ਜਾਗਰਤ ਕਰਦੇ ਹੋਏ ਗੋਆ ਤੋਂ ਉਹਨੂੰ ਗ੍ਰਿਫਤਾਰ ਕੀਤਾ। ਉਹਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਕਿ ਬਹੁਤ ਦੇਰ ਸਮੇਂ ਤੋਂ ਫੋਰਨ ਹੈਂਡਲਰਸ ਦੇ ਨਾਲ ਇਨ ਟੱਚ ਸੀ ਬਾਹਰ ਯੂਰਪ ਵਗੈਰਾ ਦੇ ਵਿੱਚ, ਔਰ ਉੱਥੋਂ ਉਹਦੇ ਡਾਇਰੈਕਸ਼ਨ ਦੇ ਉੱਤੇ ਕੋਆਰਡੀਨੇਟਸ ਭੇਜ ਕੇ ਤਰਨਤਾਰਨ ਏਰੀਆ, ਜਿਵੇਂ ਵਾ ਤਾਰਾ ਸਿੰਘ ਵਗੈਰਾ, ਉੱਥੋਂ ਇਹ ਕੰਸਾਈਨਮੈਂਟ ਚੁੱਕਦੇ ਰਹੇ। ਔਰ ਇਹ ਵੀ ਜਿਹੜੇ ਛੇ ਦੇ ਛੇ ਹਥਿਆਰ ਨੇ, ਉਹਨੇ ਅੱਗੇ ਡਾਇਰੈਕਸ਼ਨਸ ਵੇਟ ਕਰ ਰਿਹਾ ਸੀ ਕਿ ਕਿੱਥੇ ਦੇਣੀ ਹੈ। ਗੋਆ ਭੱਜਣ ਤੋਂ ਪਹਿਲਾਂ ਇੱਥੇ ਉਹ ਇੱਧਰ ਉੱਧਰ ਕਰ ਗਿਆ ਸੀ, ਉਹ ਵੀ ਉਹਦੇ ਤੋਂ ਰਿਕਵਰ ਹੋ ਗਏ ਹੈ। ਔਰ ਉਸ ਤੋਂ ਇਲਾਵਾ ਜਿਹੜਾ ਦਿਨੇਸ਼ ਕੁਮਾਰ ਹੈ ਆਦਮਪੁਰ ਏਰੀਆ ਦਾ, ਜਲੰਧਰ ਦਾ, ਉਹ ਹਵਾਲਾ ਦਾ ਮੇਨ ਕੰਮ ਕਰ ਰਿਹਾ ਕਾਫੀ ਦੇਰ ਤੋਂ। ਉਹਨੇ ਇੱਕ ਆਪਣਾ ਇੱਕ ਜਾਲੀ ਤਰੀਕੇ ਨਾਲ ਆਫਿਸ ਜਿਹਾ ਖੋਲ੍ਹਿਆ ਹੋਇਆ, ਮੋਬਾਈਲ ਵਗੈਰਾ ਦੀ ਦੁਕਾਨ ਤੋਂ। ਉਸ ਉਹ ਵੀ ਜਿਹੜਾ ਰਈਆ, ਬਿਆਸ, ਜੰਡਿਆਲਾ ਏਰੀਏ 'ਚ ਉਹਦੀ ਪੁੱਛਗਿੱਛ ਆਇਆ ਕਿ ਪਹਿਲਾਂ ਵੀ ਉਹਨੇ ਜਿਹੜੀਆਂ ਟ੍ਰਾਂਜੈਕਸ਼ਨਸ ਹਵਾਲਾ ਦੀਆਂ ਹੈਂਡਓਵਰ ਵੀ ਕੀਤੀਆਂ ਤੇ ਲੈ ਕੇ ਵੀ ਗਿਆ। ਸੋ ਉਹ ਜਿਹੜਾ ਐਂਗਲ ਹੈ ਫਾਈਨੈਂਸ਼ੀਅਲ, ਉਹ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਔਰ ਫੋਰਨ ਹੈਂਡਲਰਸ ਨੂੰ ਟਰੈਕ ਕਰਕੇ ਹੋਰ ਜਿਹੜੇ ਇਸ ਨੈਟਵਰਕ ਦੇ ਵਿੱਚ ਬੰਦੇ ਸ਼ਾਮਲ ਹੁੰਦੇ ਨੇ। ਆਰਮਸ ਤੇ ਡਰੱਗ ਦਾ ਤੁਹਾਨੂੰ ਪਤਾ ਕਿ ਇਕੱਠਾ ਹੀ ਚੱਲਦਾ ਟ੍ਰੇਡ, ਔਰ ਹਵਾਲਾ ਇਹਦੇ ਨਾਲ ਜੁੜਿਆ। ਸੋ ਮੈਂ ਇਹਨੂੰ ਬੜੇ ਇੰਪੋਰਟੈਂਟ ਸਮਝਦਾ ਔਰ ਇਹ ਏਰੀਏ ਦੇ ਵਿੱਚ ਜਿਹੜੀ ਸ਼ਾਂਤੀ ਭੰਗ ਕਰਨ ਦੀ ਜਿਹੜੀ ਕੋਸ਼ਿਸ਼ ਸੀਗੀ ਐਂਟੀ ਸੋਸ਼ਲ ਐਲੀਮੈਂਟਸ, ਚਾਹੇ ਉਹਦੇ ਚ ਗੈਂਗਸਟਰ ਹੋਣ, ਟੈਰਰਿਸਟ ਹੋਣ ਜਾਂ ਲੋਕਲ ਕ੍ਰਿਮੀਨਲਸ ਹੋਣ, ਉਹ ਬਿਲਕੁਲ ਨਾਕਾਮ ਕੀਤੀ ਗਈ ਹੈ ਇਸ ਅਰੈਸਟ ਤੇ ਰਿਕਵਰੀ ਨਾਲ।
ਸੀਪੀ ਸਾਹਿਬ, ਪਤਾ ਲੱਗਾ ਕਿੰਨੀਆਂ ਕੰਸਾਈਨਮੈਂਟਾਂ ਇਹਨਾਂ ਨੇ ਮੰਗਵਾਈਆਂ ਸੀ ਇਸ ਤੋਂ ਪਹਿਲਾਂ ਔਰ ਕਦੋਂ ਤੋਂ ਇਹ ਕੰਮ ਕਰ ਰਹੇ ਸੀਗੇ?
ਜਿਹੜਾ ਇਹ ਮ- ਮਹਿਕਪ੍ਰੀਤ ਰੋਹਿਤ ਕਾਫੀ ਐਕਟਿਵ ਹੈ।
ਓਕੇ।
ਇਹ ਦੱਸ ਰਿਹਾ ਕਿ ਮੈਂ ਡਰੱਗ ਵਗੈਰਾ ਦੀ ਵੀ ਪਹਿਲਾਂ ਕੰਸਾਈਨਮੈਂਟ ਮੰਗਾ ਕੇ ਨੇ ਇੱਧਰ ਉੱਧਰ ਕੀਤੀ ਹੈ। ਸੋ ਇਹਦੀ ਅਜੇ ਡਿਟੇਲਡ ਅਸੀਂ ਹੋਰ ਡੀਪਲੀ ਇਹ 'ਚ ਇਨਵੈਸਟੀਗੇਟ ਕਰ ਰਹੇ ਹਾਂ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਆਉਣ ਵਾਲੇ ਦਿਨਾਂ 'ਚ ਇਹਦੇ ਤੋਂ ਇਹਦੀ ਇੰਡੀਕੇਸ਼ਨ ਤੇ ਔਰ ਇਹਦੀ ਇੰਟਰੋਗੇਸ਼ਨ ਤੇ ਹੋਰ ਚੀਜ਼ਾਂ ਵੀ ਸਾਹਮਣੇ ਆਉਣਗੀਆਂ।
ਹੈਂਡਲਰਸ ਦਾ ਸਰ ਪਤਾ ਲੱਗਾ ਕਿ ਕਿਸ ਤਰ੍ਹਾਂ ਦੇ ਸੀਗੇ, ਗੈਂਗਸਟਰ ਟਾਈਪ ਸੀ ਜਾਂ ਦੇਸ਼ ਵਿਰੋਧੀ ਅਨਸਰ ਸੀਗੇ?
ਦੇਖੋ, ਅੱਜ ਕੱਲ੍ਹ ਜਿਹੜੇ ਗੈਂਗਸਟਰ ਓਬਲੀਕ ਟੈਰਰਿਸਟ ਇਕੱਠੇ ਹੀ ਕੰਮ ਕਰਦੇ ਆ, because channel of pushing consignment ਇੱਕੋ ਜਿਹਾ ਹੀ ਹੈ। ਪਾਕ ਸਮਗਲਰਸ ਨੂੰ ਯੂਜ਼ ਕਰਦੇ ਆ, ਉਹੀ ਰੂਟ ਯੂਜ਼ ਕੀਤਾ ਜਾਂਦਾ। ਸੋ ਉਸ ਤੇ ਅਸੀਂ ਅ, ਅਜੇ ਕੰਮ ਕਰ ਰਹੇ ਹਾਂ।
ਇਹ ਸਰ ਕੰਸਾਈਨਮੈਂਟ ਕਦੋਂ ਮੰਗਵਾਈ ਗਈ ਸੀਗੀ, ਇਹਦਾ ਲੱਗਾ ਕੋਈ ਸਪੈਸੀਫਿਕ ਹੜ੍ਹਾਂ ਤੋਂ ਪਹਿਲਾਂ ਜਾਂ ਜਿਵੇਂ ਉਸ ਪਹਿਲਾਂ ਦੀ?
ਨਹੀਂ, ਹੜ੍ਹਾਂ ਤੋਂ ਪਹਿਲਾਂ ਦੀ ਗੱਲ ਹੈ। ਔਰ ਇਹ ਅ, ਅਜੇ ਇਹ ਵੀ ਚੰਗੀ ਗੱਲ ਹੈ ਕਿ ਉਨੀ ਦੇਰ ਨੂੰ ਸਾਡੇ ਕੋਲ ਬੰਦੇ ਫੜਨੇ ਸ਼ੁਰੂ ਹੋ ਗਏ ਤੇ ਬੰਦਾ ਭੱਜ ਗਿਆ, ਨਹੀਂ ਤਾਂ ਹੈਂਡਓਵਰ ਕਰ ਜਾਂਦਾ ਕਿਸੇ ਨੂੰ।
ਟਾਰਗੇਟਸ ਦਾ ਸਰ ਕੋਈ ਟਾਰਗੇਟਸ ਵੀ ਹੈਂਡਲਰਸ ਹੀ ਦੱਸਦੇ ਸੀ ਜਿਹਨਾਂ ਬੰਦਿਆਂ ਨੂੰ ਦੇਣੇ ਸੀ, ਉਸ ਬਾਰੇ ਕੋਈ ਅੱਗੇ ਜਾਂਚ ਚੱਲੀ?
ਹਾਂਜੀ, ਬਿਲਕੁਲ, ਉਹ ਟੋਟਲੀ ਕੰਟਰੋਲਡ ਉਹਨਾਂ ਦੇ ਡਾਇਰੈਕਸ਼ਨ ਦੇ ਉੱਤੇ ਕੰਮ ਕਰਦਾ ਸੀ।
ਸਰ, ਮੈਂ ਇੱਕ ਮੈਂ ਸਵਾਲ ਤੁਹਾਡੇ ਕੋਲ, ਤੁਹਾਡੀ ਟੀਮ ਦਾ ਐਫਰਟ ਬਾਰੇ, ਕਿਉਂਕਿ ਜਦੋਂ ਇਹ ਵਾਰਦਾਤ ਹੋ ਜਾਂਦੀ ਹੈ, ਪਿਸਟਲ ਜਦੋਂ ਵੈਪਨ ਚੱਲਦੇ ਨੇ, ਤਾਂ ਉਦੋਂ ਇਸ ਨੂੰ ਗੱਲ ਨੂੰ ਬੜਾ ਉਛਾਲਿਆ ਜਾਂਦਾ, ਮੀਡੀਆ ਦੇ ਵਿੱਚ ਵੀ ਆ ਜਾਂਦੀ ਹੈ ਗੱਲ ਕਿ ਵੈਪਨ, ਪਰ ਜਦੋਂ ਤੁਸੀਂ ਇਹਨੂੰ ਪ੍ਰੀਵੈਂਟ ਕਰ ਲੈਂਦੇ ਪਹਿਲਾਂ ਵਾਰਦਾਤ ਨੂੰ, ਜੋ ਇਹ ਵੈਪਨ ਜਿਹੜੇ ਰਿਕਵਰ ਕਰ ਲਏ, ਤਾਂ ਇਸ ਤੁਹਾਡੀ ਟੀਮ ਦਾ ਐਫਰਟ ਇਸ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਤਾਂ ਬੜਾ ਨਾਜ਼ ਹੈ ਆਪਣੀ ਸਾਰੀ ਟੀਮ ਤੇ ਔਰ ਬੜੇ ਸਾਰੇ ਸੀਨੀਅਰ ਅਫਸਰਸ ਨੇ ਵੀ ਬੜੀ ਮਿਹਨਤ ਕੀਤੀ ਹੈ।
I am very proud of them ਔਰ ਇਹਨਾਂ ਨੂੰ ਅਸੀਂ ਵਾਜਬ ਇਨਾਮ ਵੀ, ਸਾਡੇ ਮਾਨਯੋਗ ਸੀਐਮ ਸਾਹਿਬ ਤੇ ਡੀਜੀ ਸਾਹਿਬ ਬੜੇ ਲਿਬਰਲ ਨੇ, ਉਹ 'ਚ ਪਹਿਲਾਂ ਵੀ ਮਿਲੇ, ਇਸ 'ਚ ਵੀ ਦਵਾਵਾਂਗੇ।
ਠੀਕ ਹੈ ਸਰ, thank you ਜੀ। ਤਾਂ Amritsar ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ Bhullar, ਤਾਂ ਸੰਧੂ ਸਾਹਿਬ, ਡੀਸੀਪੀ ਸਾਹਿਬ ਅਮੋਲਕ ਸਰ ਦਾ ਜਿਹੜੇ ਨੇ ਸੀਆਈਏ ਦੇ ਇੰਚਾਰਜ, ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਵੱਡਾ ਆਪਰੇਸ਼ਨ ਚੱਲਿਆ। ਕ- ਪਿਛਲੇ ਦਿਨਾਂ ਤੋਂ ਲਗਾਤਾਰ ਪੁਲਿਸ ਲੱਗੀ ਹੋਈ ਸੀ ਇਸ ਆਪਰੇਸ਼ਨ ਦੇ ਵਿੱਚ ਔਰ ਵੱਡੀ ਕਾਮਯਾਬੀ ਜਿਹੜੀ ਪੁਲਿਸ ਨੇ ਹਾਸਲ ਕੀਤੀ ਹੈ ਔਰ ਛੇ ਵੈਪਨ, ਅੱਠ ਜਿਹੜੇ ਵੈਪਨ ਨੇ ਬਰਾਮਦ, ਹੋਰ ਵੀ ਪੁੱਛਗਿੱਛ ਹੋਣ ਤੇ ਉੱਤੇ ਹੋਰ ਵੀ ਵੈਪਨ ਜਿਹੜੇ ਰਿਕਵਰ ਹੋ ਸਕਦੇ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, Amritsar. ਤਾਂ Amritsar ਕਮਿਸ਼ਨਰੇਟ ਪੁਲਿਸ ਵੱਲੋਂ ਵੱਡੀ ਸੰਖਿਆ ਦੇ ਵਿੱਚ ਹਥਿਆਰ ਬਰਾਮਦ ਕੀਤੇ ਗਏ ਨੇ ਔਰ ਵੱਡੀ ਕਾਮਯਾਬੀ ਪੁਲਿਸ ਨੂੰ ਮਿਲੀ ਹੈ, ਕਿਉਂਕਿ punjab ਤੋਂ ਬਾਹਰ ਜਿਹੜੇ ਅ, ਅਨਸਰ ਇਹ ਅ, ਕੁਝ ਫਰਾਰ ਹੋ ਗਏ ਸੀ, ਪਰ ਲਗਾਤਾਰ ਪੁਲਿਸ ਨੇ ਇਸ ਤੇ ਕੰਮ ਕੀਤਾ ਔਰ ਅ, ਕਿਉਂਕਿ ਇਹ ਵੱਡੀ ਹਥਿਆਰਾਂ ਦੀ ਰਿਕਵਰੀ ਹੋਈ ਹੈ, ਇਸ ਬਾਰੇ ਸੀਪੀ ਸਾਹਿਬ ਨਾਲ ਜਾਣਕਾਰੀ ਲੈਣੇ। ਸਰ, ਇਹ ਤੁਹਾਡੀ ਜਿਹੜੀ ਵੱਡੀ ਸਕਸੈਸ ਹੈ, ਤੁਹਾਡੀਆਂ ਟੀਮਾਂ ਲੱਗੀਆਂ ਸੀਗੀਆਂ, ਕਿਵੇਂ ਇਸ ਨੂੰ ਦੇਖਦੇ ਹੋ ਔਰ ਕਿਵੇਂ ਇਹਨਾਂ ਤੱਕ ਪਹੁੰਚੇ ਜੀ?
ਦੇਖੋ, ਜਿਹੜਾ ਆਰਗੇਨਾਈਜ਼ਡ ਕ੍ਰਾਈਮ ਹੈ, ਉਹਦੇ ਬਾਰੇ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਉਹਦੇ ਤਹਿਤ ਹੀ ਅਸੀਂ ਕਮਿਸ਼ਨਰੇਟ ਪੁਲਿਸ Amritsar ਦੀ ਮੈਂ ਇਹਨੂੰ ਵੱਡੀ ਸਕਸੈਸ ਮੰਨਦਾ, ਸਪੈਸ਼ਲੀ ਸਾਡੇ ਸੀਆਈਏ ਟੀਮ, ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੇ ਸਾਰੇ ਸੁਪਰਵਾਈਜ਼ਰੀ ਆਫਸਰਸ। ਛੇ ਸਫਿਸਟੀਕੇਟਡ ਪਿਸਟਲ ਜਿਹੜੇ ਆ ਕ੍ਰਾਸ ਬਾਰਡਰ ਪੁਸ਼ ਕੀਤੇ ਗਏ ਡਰੋਨਸ ਰਾਹੀਂ, ਉਹ ਰਿਕਵਰ ਹੋਏ ਆ ਔਰ ਉਹਦੇ ਨਾਲ ਹਵਾਲਾ ਦਾ ਵੀ ਨੈਟਵਰਕ ਸਾਹਮਣੇ ਆਇਆ। ਪੰਜ ਲੱਖ ਪਝੱਤਰ ਹਜ਼ਾਰ ਰੁਪਏ ਉਹ ਤੋਂ ਰਿਕਵਰ ਹੋਏ ਆ। ਇੱਕ ਦੋਸ਼ੀ ਉਹ ਵੀ ਫੜਿਆ ਗਿਆ ਤੇ ਛੇ ਹੀ ਦੋਸ਼ੀ ਫੜੇ ਗਏ ਇਹਦੇ 'ਚ। ਸਭ ਤੋਂ ਪਹਿਲਾਂ ਪ੍ਰਗਟ ਸਿੰਘ, ਜੋ ਵਾ ਤਾਰਾ ਸਿੰਘ ਤਰਨਤਾਰਨ ਦਾ ਰਹਿਣ ਵਾਲਾ ਹੈ, ਉਹ ਤੋਂ ਦੋ ਪਿਸਟਲ ਰਿਕਵਰ ਹੋਏ ਔਰ ਬੜੀ ਡੀਪਲੀ ਔਰ ਪ੍ਰੋਫੈਸ਼ਨਲੀ ਉਹਦੀ ਇਨਵੈਸਟੀਗੇਸ਼ਨ ਕਰਦੇ ਹੋਏ ਅਜੇ ਵੀਰ ਨੂੰ ਫੜਿਆ ਗਿਆ, ਕਰਨਵੀਰ ਫੜਿਆ ਗਿਆ, ਸ਼੍ਰੀ ਰਾਮ ਫੜਿਆ ਗਿਆ ਔਰ ਉਸ ਤੋਂ ਬਾਅਦ ਮਹਿਕਪ੍ਰੀਤ ਏਲੀਅਸ ਰੋਹਿਤ ਇਸ ਕੇਸ ਦੇ ਵਿੱਚ ਸਾਹਮਣੇ ਆਇਆ, ਪਰ ਉਹਨੂੰ ਪਤਾ ਲੱਗ ਗਿਆ ਕਿਉਂਕਿ ਬਾਕੀ ਬੰਦੇ ਫੜੇ ਗਏ ਤਾਂ ਅ, ਬਿਲਕੁਲ ਰੂਪੋਸ਼ ਹੋ ਗਿਆ, ਕੋਈ ਉਹਦਾ ਕਨੈਕਸ਼ਨ ਨਹੀਂ ਸੀ, ਕੋਈ ਕਮਿਊਨੀਕੇਸ਼ਨ ਛੱਡ ਗਿਆ ਸੀ। ਸੋ ਸਾਡੀ ਪੁਲਿਸ ਨੇ ਬਹੁਤ ਪ੍ਰੋਫੈਸ਼ਨਲ ਢੰਗ ਨਾਲ ਔਰ ਬੜੇ ਟੈਕਨੀਕਲ ਤਰੀਕੇ ਨਾਲ ਔਰ ਹਿਊਮਨ ਇੰਟ ਨੂੰ ਜਾਗਰਤ ਕਰਦੇ ਹੋਏ ਗੋਆ ਤੋਂ ਉਹਨੂੰ ਗ੍ਰਿਫਤਾਰ ਕੀਤਾ। ਉਹਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਕਿ ਬਹੁਤ ਦੇਰ ਸਮੇਂ ਤੋਂ ਫੋਰਨ ਹੈਂਡਲਰਸ ਦੇ ਨਾਲ ਇਨ ਟੱਚ ਸੀ ਬਾਹਰ ਯੂਰਪ ਵਗੈਰਾ ਦੇ ਵਿੱਚ ਔਰ ਉੱਥੋਂ ਉਹਦੇ ਡਾਇਰੈਕਸ਼ਨ ਦੇ ਉੱਤੇ ਕੋਆਰਡੀਨੇਟਸ ਭੇਜ ਕੇ ਤਰਨਤਾਰਨ ਏਰੀਆ, ਜਿਵੇਂ ਵਾ ਤਾਰਾ ਸਿੰਘ ਵਗੈਰਾ, ਉੱਥੋਂ ਇਹ ਕੰਸਾਈਨਮੈਂਟ ਚੁੱਕਦੇ ਰਹੇ। ਔਰ ਇਹ ਵੀ ਜਿਹੜੇ ਛੇ ਦੇ ਛੇ ਹਥਿਆਰ ਨੇ, ਉਹਨੇ ਅੱਗੇ ਡਾਇਰੈਕਸ਼ਨਸ ਵੇਟ ਕਰ ਰਿਹਾ ਸੀ ਕਿ ਕਿੱਥੇ ਦੇਣੀ ਹੈ। ਗੋਆ ਭੱਜਣ ਤੋਂ ਪਹਿਲਾਂ ਇੱਥੇ ਉਹ ਇੱਧਰ ਉੱਧਰ ਕਰ ਗਿਆ ਸੀ, ਉਹ ਵੀ ਉਹਦੇ ਤੋਂ ਰਿਕਵਰ ਹੋ ਗਏ ਆ। ਔਰ ਉਸ ਤੋਂ ਇਲਾਵਾ ਜਿਹੜਾ ਦਿਨੇਸ਼ ਕੁਮਾਰ ਹੈ ਆਦਮਪੁਰ ਏਰੀਆ ਦਾ, ਜਲੰਧਰ ਦਾ, ਉਹ ਹਵਾਲਾ ਦਾ ਮੇਨ ਕੰਮ ਕਰ ਰਿਹਾ ਕਾਫੀ ਦੇਰ ਤੋਂ। ਉਹਨੇ ਇੱਕ ਆਪਣਾ ਇੱਕ ਜਾਲੀ ਤਰੀਕੇ ਨਾਲ ਆਫਿਸ ਜਿਹਾ ਖੋਲ੍ਹਿਆ ਹੋਇਆ, ਮੋਬਾਈਲ ਵਗੈਰਾ ਦੀ ਦੁਕਾਨ ਤੋਂ। ਉਸ ਉਹ ਵੀ ਜਿਹੜਾ ਰਈਆ, ਬਿਆਸ, ਜੰਡਿਆਲਾ ਏਰੀਏ 'ਚ ਉਹਦੀ ਪੁੱਛਗਿੱਛ ਆਇਆ ਕਿ ਪਹਿਲਾਂ ਵੀ ਉਹਨੇ ਜਿਹੜੀਆਂ ਟ੍ਰਾਂਜੈਕਸ਼ਨਸ ਹਵਾਲਾ ਦੀਆਂ ਹੈਂਡਓਵਰ ਵੀ ਕੀਤੀਆਂ ਤੇ ਲੈ ਕੇ ਵੀ ਗਿਆ। ਸੋ ਉਹ ਜਿਹੜਾ ਐਂਗਲ ਹੈ ਫਾਈਨੈਂਸ਼ੀਅਲ, ਉਹ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਔਰ ਫੋਰਨ ਹੈਂਡਲਰਸ ਨੂੰ ਟਰੈਕ ਕਰਕੇ ਹੋਰ ਜਿਹੜੇ ਇਸ ਨੈਟਵਰਕ ਦੇ ਵਿੱਚ ਬੰਦੇ ਸ਼ਾਮਲ ਹੁੰਦੇ ਨੇ, ਆਰਮਸ ਤੇ ਡਰੱਗ ਦਾ ਤੁਹਾਨੂੰ ਪਤਾ ਕਿ ਇਕੱਠਾ ਹੀ ਚੱਲਦਾ ਟ੍ਰੇਡ ਔਰ ਹਵਾਲਾ ਇਹਦੇ ਨਾਲ ਜੁੜਿਆ, ਸੋ ਮੈਂ ਇਹਨੂੰ ਬੜੇ ਇੰਪੋਰਟੈਂਟ ਸਮਝਦਾ। ਔਰ ਇਹ ਏਰੀਏ ਦੇ ਵਿੱਚ ਜਿਹੜੀ ਸ਼ਾਂਤੀ ਭੰਗ ਕਰਨ ਦੀ ਜਿਹੜੀ ਕੋਸ਼ਿਸ਼ ਸੀਗੀ ਐਂਟੀ ਸੋਸ਼ਲ ਐਲੀਮੈਂਟਸ, ਚਾਹੇ ਉਹਦੇ ਚ ਗੈਂਗਸਟਰ ਹੋਣ, ਟੈਰਰਿਸਟ ਹੋਣ ਜਾਂ ਲੋਕਲ ਕ੍ਰਿਮੀਨਲਸ ਹੋਣ, ਉਹ ਬਿਲਕੁਲ ਨਾਕਾਮ ਕੀਤੀ ਗਈ ਹੈ ਇਸ ਅਰੈਸਟ ਤੇ ਰਿਕਵਰੀ ਨਾਲ।
ਸੀਪੀ ਸਾਹਿਬ, ਪਤਾ ਲੱਗਾ ਕਿੰਨੀਆਂ ਕੰਸਾਈਨਮੈਂਟਾਂ ਇਹਨਾਂ ਨੇ ਮੰਗਵਾਈਆਂ ਸੀ ਇਸ ਤੋਂ ਪਹਿਲਾਂ ਔਰ ਕਦੋਂ ਤੋਂ ਇਹ ਕੰਮ ਕਰ ਰਹੇ ਸੀਗੇ?
ਜਿਹੜਾ ਇਹ ਮ- ਮਹਿਕਪ੍ਰੀਤ ਰੋਹਿਤ ਕਾਫੀ ਐਕਟਿਵ ਹੈ।
ਓਕੇ।
ਇਹ ਦੱਸ ਰਿਹਾ ਕਿ ਮੈਂ ਡਰੱਗ ਵਗੈਰਾ ਦੀ ਵੀ ਪਹਿਲਾਂ ਕੰਸਾਈਨਮੈਂਟ ਮੰਗਾ ਕੇ ਨੇ ਇੱਧਰ ਉੱਧਰ ਕੀਤੀ ਹੈ। ਸੋ ਇਹਦੀ ਅਜੇ ਡਿਟੇਲ ਅਸੀਂ ਹੋਰ ਡੀਪਲੀ ਇਹ 'ਚ ਇਨਵੈਸਟੀਗੇਟ ਕਰ ਰਹੇ ਹਾਂ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਆਉਣ ਵਾਲੇ ਦਿਨਾਂ 'ਚ ਇਹਦੇ ਤੋਂ ਇਹਦੀ ਇੰਡੀਕੇਸ਼ਨ ਤੇ ਔਰ ਇਹਦੀ ਇੰਟਰੋਗੇਸ਼ਨ ਤੇ ਹੋਰ ਚੀਜ਼ਾਂ ਵੀ ਸਾਹਮਣੇ ਆਉਣਗੀਆਂ।
ਹੈਂਡਲਰਸ ਦਾ ਸਰ ਪਤਾ ਲੱਗਾ ਕਿ ਕਿਸ ਤਰ੍ਹਾਂ ਦੇ ਸੀਗੇ, ਗੈਂਗਸਟਰ ਟਾਈਪ ਸੀ ਜਾਂ ਦੇਸ਼ ਵਿਰੋਧੀ ਅਨਸਰ ਸੀਗੇ?
ਦੇਖੋ, ਅੱਜ ਕੱਲ੍ਹ ਜਿਹੜੇ ਗੈਂਗਸਟਰ ਓਬਲੀਕ ਟੈਰਰਿਸਟ ਇਕੱਠੇ ਹੀ ਕੰਮ ਕਰਦੇ ਆ, because channel of pushing consignment ਇੱਕੋ ਜਿਹਾ ਹੀ ਹੈ। ਪਾਕ ਸਮਗਲਰਸ ਨੂੰ ਯੂਜ਼ ਕਰਦੇ ਆ, ਉਹੀ ਰੂਟ ਯੂਜ਼ ਕੀਤਾ ਜਾਂਦਾ। ਸੋ ਉਸ ਤੇ ਅਸੀਂ ਅ, ਅਜੇ ਕੰਮ ਕਰ ਰਹੇ ਹਾਂ।
ਇਹ ਸਰ ਕੰਸਾਈਨਮੈਂਟ ਕਦੋਂ ਮੰਗਵਾਈ ਗਈ ਸੀਗੀ, ਇਹਦਾ ਲੱਗਾ ਕੋਈ ਸਪੈਸੀਫਿਕ ਹੜ੍ਹਾਂ ਤੋਂ ਪਹਿਲਾਂ ਜਾਂ ਜਿਵੇਂ ਉਸ ਪਹਿਲਾਂ ਦੀ?
ਨਹੀਂ, ਹੜ੍ਹਾਂ ਤੋਂ ਪਹਿਲਾਂ ਦੀ ਗੱਲ ਹੈ। ਔਰ ਇਹ ਅ, ਅਜੇ ਇਹ ਵੀ ਚੰਗੀ ਗੱਲ ਹੈ ਕਿ ਉਨੀ ਦੇਰ ਨੂੰ ਸਾਡੇ ਕੋਲ ਬੰਦੇ ਫੜਨੇ ਸ਼ੁਰੂ ਹੋ ਗਏ ਤੇ ਬੰਦਾ ਭੱਜ ਗਿਆ, ਨਹੀਂ ਤਾਂ ਹੈਂਡਓਵਰ ਕਰ ਜਾਂਦਾ ਕਿਸੇ ਨੂੰ।
ਟਾਰਗੇਟਸ ਦਾ ਸਰ ਕੋਈ ਟਾਰਗੇਟਸ ਵੀ ਹੈਂਡਲਰਸ ਹੀ ਦੱਸਦੇ ਸੀ ਜਿਹਨਾਂ ਬੰਦਿਆਂ ਨੂੰ ਦੇਣੇ ਸੀ, ਉਸ ਬਾਰੇ ਕੋਈ ਅੱਗੇ ਜਾਂਚ ਚੱਲੀ?
ਹਾਂਜੀ, ਬਿਲਕੁਲ, ਉਹ ਟੋਟਲੀ ਕੰਟਰੋਲਡ ਉਹਨਾਂ ਦੇ ਡਾਇਰੈਕਸ਼ਨ ਦੇ ਉੱਤੇ ਕੰਮ ਕਰਦਾ ਸੀ।
ਸਰ, ਮੈਂ ਇੱਕ ਮੈਂ ਸਵਾਲ ਤੁਹਾਡੇ ਕੋਲ, ਤੁਹਾਡੀ ਟੀਮ ਦਾ ਐਫਰਟ ਬਾਰੇ, ਕਿਉਂਕਿ ਜਦੋਂ ਇਹ ਵਾਰਦਾਤ ਹੋ ਜਾਂਦੀ ਹੈ, ਪਿਸਟਲ ਜਦੋਂ ਵੈਪਨ ਚੱਲਦੇ ਨੇ, ਤਾਂ ਉਦੋਂ ਇਸ ਨੂੰ ਗੱਲ ਨੂੰ ਬੜਾ ਉਛਾਲਿਆ ਜਾਂਦਾ, ਮੀਡੀਆ ਦੇ ਵਿੱਚ ਵੀ ਆ ਜਾਂਦੀ ਹੈ ਗੱਲ ਕਿ ਵੈਪਨ, ਪਰ ਜਦੋਂ ਤੁਸੀਂ ਇਹਨੂੰ ਪ੍ਰੀਵੈਂਟ ਕਰ ਲੈਂਦੇ ਪਹਿਲਾਂ ਵਾਰਦਾਤ ਨੂੰ, ਜੋ ਇਹ ਵੈਪਨ ਜਿਹੜੇ ਰਿਕਵਰ ਕਰ ਲਏ, ਤਾਂ ਇਸ ਤੁਹਾਡੀ ਟੀਮ ਦਾ ਐਫਰਟ ਇਸ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਤਾਂ ਬੜਾ ਨਾਜ਼ ਹੈ ਆਪਣੀ ਸਾਰੀ ਟੀਮ ਤੇ ਔਰ ਬੜੇ ਸਾਰੇ ਸੀਨੀਅਰ ਅਫਸਰਸ ਨੇ ਵੀ ਬੜੀ ਮਿਹਨਤ ਕੀਤੀ ਹੈ। I am very proud of them. ਔਰ ਇਹਨਾਂ ਨੂੰ ਅਸੀਂ ਵਾਜਬ ਇਨਾਮ ਵੀ, ਸਾਡੇ ਮਾਨਯੋਗ ਸੀਐਮ ਸਾਹਿਬ ਤੇ ਡੀਜੀ ਸਾਹਿਬ ਬੜੇ ਲਿਬਰਲ ਨੇ, ਉਹ 'ਚ ਪਹਿਲਾਂ ਵੀ ਮਿਲੇ, ਇਸ 'ਚ ਵੀ ਦਵਾਵਾਂਗੇ।
ਠੀਕ ਹੈ ਸਰ, thank you ਜੀ। ਤਾਂ Amritsar ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਤਾਂ ਸੰਧੂ ਸਾਹਿਬ, ਡੀਸੀਪੀ ਸਾਹਿਬ ਅਮੋਲਕ ਸਰ ਦਾ ਜਿਹੜੇ ਨੇ ਸੀਆਈਏ ਦੇ ਇੰਚਾਰਜ, ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਵੱਡਾ ਆਪਰੇਸ਼ਨ ਚੱਲਿਆ। ਕ- ਪਿਛਲੇ ਦਿਨਾਂ ਤੋਂ ਲਗਾਤਾਰ ਪੁਲਿਸ ਲੱਗੀ ਹੋਈ ਸੀ ਇਸ ਆਪਰੇਸ਼ਨ ਦੇ ਵਿੱਚ ਔਰ ਵੱਡੀ ਕਾਮਯਾਬੀ ਜਿਹੜੀ ਪੁਲਿਸ ਨੇ ਹਾਸਲ ਕੀਤੀ ਹੈ ਔਰ ਛੇ ਵੈਪਨ, ਅੱਠ ਜਿਹੜੇ ਵੈਪਨ ਨੇ ਬਰਾਮਦ, ਹੋਰ ਵੀ ਪੁੱਛਗਿੱਛ ਹੋਣ ਤੇ ਉੱਤੇ ਹੋਰ ਵੀ ਵੈਪਨ ਜਿਹੜੇ ਰਿਕਵਰ ਹੋ ਸਕਦੇ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, Amritsar.